ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਜੈਮਲ ਵਾਲੇ ਦੇ ਵਿੱਚ, ਤੇ ਜੈਮਲ ਵਾਲੇ ਤੋਂ ਜਿਹੜੀ ਗੱਜਣ ਵਾਲੇ ਨੂੰ ਸੜਕ ਜਾਂਦੀ ਆ, ਉਸ ਸੜਕ ਦੇ ਉੱਤੇ ਬਾਈ ਦਾ ਘਰ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਜਾਨਵਰ ਤੁਹਾਨੂੰ ਗਾਂ ਵਿਖਾਉਣੀ ਆ। ਵੈਸੇ ਜਿਹੜੇ ਭਰਾ ਦੇ ਕੋਲੇ ਮੈਂ ਪਹੁੰਚਿਆ ਹੋਇਆ ਮਿੱਤਰੋ, ਇੱਕ ਸੀਟ ਕਵਰ ਦੇ ਵਿੱਚ, ਇੱਕ ਗੱਡੀਆਂ ਦੇ ਕਵਰ ਕਰਾਉਣ ਦੇ ਬਣਾਉਣ ਦੇ ਵਿੱਚ ਬਹੁਤ ਵੱਡਾ ਨਾਮ ਆ ਬਾਈ ਦਾ। ਇਸ ਭਰਾ ਦੇ ਬਣੇ ਹੋਏ ਕਵਰ ਫੋਰਨ ਕੰਟਰੀਆਂ ਤੇ ਇੱਕ ਬਾਹਰਲੇ ਮੁਲਕਾਂ ਤੇ ਇੱਕ ਮੰਗ ਹੋਈ ਆ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਕਿਉਂਕਿ ਜਿਹੜੇ ਕਵਰ ਬਾਈ ਬਣਾਉਂਦਾ ਮਿੱਤਰੋ, ਇਹ ਗੱਲ ਸੋਚ ਲਓ ਵੀ ਇੱਕ ਹਿਸਾਬ ਦਾ ਕਵਰ ਨਹੀਂ ਬਾਈ ਕਮਰਾ ਹੀ ਪਾ ਦਿੰਦਾ ਗੱਡੀ ਦੇ ਉੱਤੇ। ਤਾਂ ਕਿ ਜਿਹੜੀ ਗੱਲਬਾਤ ਅੱਜ ਕਰਦੇ ਆ ਖੁੱਲ ਕੇ ਆਪਾਂ ਬਾਈ ਦੇ ਨਾਲ ਮੁਲਾਕਾਤ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ, ਕੀ ਹਾਲ ਚਾਲ ਆ ਬਾਈ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਆ ਬਾਈ ਜੀ, ਠੀਕ ਆ।
ਤੇ ਆਪਣਾ ਨਾਮ ਦੱਸੀਏ ਇੱਕ ਵਾਰੀ ਬਾਈ।
ਛਿੰਦਾ ਜੀ।
ਛਿੰਦਾ ਸੀਟ ਕਵਰ ਵਾਲਾ ਹੈ, ਠੀਕ ਆ।
ਹਾਂਜੀ
ਛਿੰਦੇ ਬਾਈ, ਫਿਰ ਸੀਟ ਕਵਰ ਦਾ ਕੰਮ ਤਾਂ ਤੇਰਾ ਹੈਗਾ ਹੀ ਹੈਗਾ ਹਨਾ, ਇਹ ਕਿੰਨੇ ਚਿਰ ਤੋਂ ਆ ਗਿਆ ਤੂੰ ਇਸ ਕੰਮ ਵਾਲੇ ਪਾਸੇ, ਸੀਟ ਕਵਰ ਵਾਲੇ ਪਾਸੇ?
ਹਾਂਜੀ। ਇਹ ਮੈਨੂੰ ਦਸ ਸਾਲ ਹੀ ਹੋ ਗਏ ਇਸ ਕੰਮ ਦੇ ਵਿੱਚ।
ਠੀਕ ਆ ਬਾਈ।
ਹਾਂਜੀ, ਪਹਿਲਾਂ ਮੈਂ ਕੱਪੜੇ ਸਿਲਾਈ ਕਰ ਪਹਿਲਾਂ ਮੈਂ ਕੱਪੜੇ ਸਿਲਾਈ ਕਰਦਾ ਰਿਹਾ, ਪੈਂਟ ਕੋਟ ਦੇ ਕਾਰੀਗਰ ਆਪਾਂ।
ਤੇ ਪਹਿਲਾਂ ਫਿਰ ਕੀ ਕੀਤਾ ਸੀ ਬਾਈ? ਠੀਕ ਆ ਬਾਈ, ਠੀਕ ਆ। ਤੇ ਫਿਰ ਇੱਧਰਲੇ ਪਾਸੇ ਕਿਵੇਂ ਰੁਝਾਨ ਬਣ ਗਿਆ ਯਾਰ ਸੀਟ ਕਵਰ ਬਣਾਇਆ ਕਰੀਏ?
ਨਾਲ ਦੀ ਨਾਲ ਇਹ ਬਸ ਆਏਂ ਆ, ਜਦੋਂ ਕੋਈ ਦਿਮਾਗ ਖੁੱਲ੍ਹਦਾ ਉਹ ਉਹਦੀ ਮਿਹਰ ਨਾਲ ਹੀ ਖੁੱਲ੍ਹਦਾ, ਰੁਚੀ ਹੋਣੀ ਚਾਹੀਦੀ, ਬਸ ਉਹਦੀ ਮਿਹਰ ਆ ਜੀ।
ਹਾਂ ਸਹੀ ਗੱਲ ਆ ਬਾਈ। ਇੱਕ ਗੱਲ ਆ ਬਾਈ, ਤੇਰੇ ਕਵਰਾਂ ਦੀ ਚਰਚਾ ਦੂਰ ਦੂਰ ਤੱਕ ਹੋ ਗਈ ਸੀ ਹਨਾ। ਠੀਕ ਆ। ਤੇ ਬਾਈ ਛਿੰਦੇ ਫਿਰ ਗਾਂ ਵੇਚਣੀ ਆ?
ਹਾਂਜੀ ਹਾਂਜੀ, ਗਾਂ ਵੇਚਣੀ ਆ।
ਠੀਕ ਆ। ਕਿੰਨਵਾਂ ਸੂਆ ਬਾਈ ਇਹ?
ਇਹਨੂੰ ਦੂਜਾ ਸੂਆ।
ਦੂਜਾ ਸੂਆ।
ਹਾਂਜੀ,
ਤੇ ਕਿੰਨੇ ਦਿਨ ਦੀ ਸੂਈ ਆ ਬਾਈ ਇਹ?
ਇਹ ਰਾਤ ਹੀ ਆ।
ਅੱਛਾ, ਰਾਤ ਹੀ ਸੂਈ ਆ।
ਹੂੰ, ਰਾਤ।
ਕਿੰਨਾ ਕੁ ਦੁੱਧ ਬਾਈ ਛਿੰਦੇ ਆਪਾਂ ਚੋਇਆ ਸੀ ਪਹਿਲਾਂ ਇਹਦੇ ਥੱਲੋਂ?
ਇਹਦੇ ਥੱਲੋਂ ਅਸੀਂ ਮੰਨ ਕੇ ਚੱਲੋ ਵੀ ਅਠਾਰਾਂ ਵੀਹ ਕੁ ਦੇ ਨੇੜੇ ਨੇੜੇ ਅਸੀਂ ਕੱਢ ਲਿਆ ਤੋਕੜ।
ਠੀਕ ਆ, ਕੱਢ ਲਿਆ ਸੀ ਪਹਿਲਾਂ ਹੈ।
ਹਾਂ, ਗੱਭਣ ਲੈ ਕੇ ਆਏ ਸੀ ਅਸੀਂ।
ਠੀਕ ਆ ਬਾਈ, ਠੀਕ ਆ। ਉਦੋਂ ਕਿੰਨੇ ਚਿਰ ਦੀ ਗੱਭਣ ਸੀ?
ਉਦੋਂ ਇਹ ਸੀਗੀ ਚਾਰਾਂ ਕੁ ਮਹੀਨਿਆਂ ਦੀ ਗੱਭਣ ਸੀਗੀ, ਚਾਰ ਕੁ ਸਾਢੇ ਕੁ ਚਾਰ ਇੱਥੇ ਕਿਸੇ।
ਚਾਰਾਂ ਮਹੀਨੇ ਦੀ ਗੱਭਣ ਥੱਲੋਂ ਅਠਾਰਾਂ ਕਿਲੋ ਵਾਂਗੂ ਦੁੱਧ ਚੋਇਆ ਹੋਇਆ ਬਾਈ।
ਹਾਂ, ਸਾਡਾ ਤਾਂ ਆਪਦਾ ਚੋਇਆ ਵੈ
ਠੀਕ ਆ ਬਾਈ। ਬਾਈ ਸਾਂਭੀ ਐਤਕੀ ਵੀ ਰੂਹ ਨਾਲ ਹਨਾ।
ਸਾਂਭੀ ਤਾਂ ਫਿਰ ਜਦੋਂ ਹੁਣ ਇਸੇ ਕੰਮ ਤੇ ਹੀ ਆ ਜੀ। ਹੁਣ ਸੁੱਖ ਨਾਲ ਪਸ਼ੂ ਜ਼ਿਆਦੇ ਆ, ਤੇਰਾਂ ਚੌਦਾਂ ਪਸ਼ੂ ਆ, ਇਹ ਕੱਢਣ ਲੱਗਿਆ ਨਹੀਂ, ਕੱਢਣੀ ਨਹੀਂ ਸੀ।
ਹੂੰ ਹੂੰ ਠੀਕ ਆ ਬਾਈ। ਫਿਰ ਮੰਨ ਲਾ ਜਿਵੇਂ ਗਾਂ ਦਾ ਢਾਂਚਾ ਵਾ, ਮੰਨ ਲਾ ਤੁਸੀਂ ਹੁਣ ਚਵਾਈ ਚਵਾਈ ਸੁਬਾਹ ਕੀਤੀ ਹੈ, ਖਾਲੀ ਕੀਤੀ ਹੈ ਆ?
ਨਹੀਂ, ਅਜੇ ਇਹਨੂੰ ਚੋਇਆ ਨਹੀਂ, ਜੇਰ ਹੁਣ ਪਈ ਆ।
ਜੇਰ ਹੁਣ ਪਈ ਆ।
ਹਾਂ, ਅਜੇ ਤਾਂ ਇਹਦੇ ਲਈ ਹੁਣ ਹੋਣਾ।
ਠੀਕ ਆ ਬਾਈ। ਤੇ ਠੀਕ ਆ ਬਾਈ, ਠੀਕ ਆ। ਤੇ ਰੇਟ ਬਾਈ ਆਪਾਂ ਫਿਰ ਉਹਨਾਂ ਦਾ ਕੀ ਰੱਖਾਂਗੇ?
ਰੇਟ ਬਾਈ ਆਪਾਂ ਪਝੱਤਰ।
ਪਝੱਤਰ ਹਜ਼ਾਰ ਰੁਪਿਆ ਮੁੱਲ ਆ, ਮਾਣ ਤਾਣ ਕਰ ਦਿਆਂਗੇ ਵਿੱਚੋਂ।
ਹਾਂ, ਕਰ ਦਿਆਂਗੇ, ਕੋਈ ਨਹੀਂ ਮਾਨਤਾ।
ਠੀਕ ਆ। ਲੈ ਵੀ ਮਿੱਤਰੋ, ਦੂਜਾ ਸੂਆ ਸੂਈ ਆ, ਚਾਰਾਂ ਮਹੀਨਿਆਂ ਦੀ ਤੋਕੜ ਗੱਭਣ ਲਿਆਂਦੀ ਸੀ ਬਾਈ ਹੁਣਾਂ ਨੇ। ਉਦੋਂ ਇਹਦੇ ਥੱਲੋਂ ਮੰਨ ਲਓ ਤੁਸੀਂ ਅਠਾਰਾਂ ਉੱਨੀ ਅਠਾਰਾਂ ਉੱਨੀ ਦੁੱਧ ਬਾਈ ਹੁਣਾਂ ਨੇ ਚੋਇਆ। ਹੁਣ ਇਹ ਕਰਮਾਂ ਵਾਲੀ ਤਾਜੀ ਸੂਈ, ਵੱਛਾ ਦੇਗੀ ਕਿ ਵੱਛੀ ਬਾਈ?
ਵੱਛਾ ਜੀ।
ਵੱਛਾ, ਵੱਛਾ ਦੇਗੀ ਆ ਮਿੱਤਰੋ ਇਹ ਕਰਮਾਂ ਵਾਲੀ। ਰੇਟ ਪਝੱਤਰ ਹਜ਼ਾਰ ਰੁਪਿਆ ਰੱਖਤਾ ਵਾ, ਸੂਆ ਇਹ ਦੂਜਾ ਸੂਪੀ ਆ। ਹੁਣ ਆਪਾਂ ਬਾਈ ਛਿੰਦੇ ਦਾ ਨੰਬਰ ਲੈ ਲੈਂਦੇ ਆ, ਨਾਲੇ ਤੁਸੀਂ ਕਵਰ ਕੁਵਰ ਸਵਾਉਣੇ ਹੋਏ ਤਾਂ ਸੰਪਰਕ ਕਰ ਲਿਆ ਜੇ ਬਾਈ ਨਾਲ, ਤੇ ਜੇ ਤੁਹਾਨੂੰ ਗਾਂ ਪਸੰਦ ਹੋਈ ਤਾਂ ਫਿਰ ਵੀ ਕਵਰ ਕਰ ਗੱਲਬਾਤ ਬਾਈ ਨਾਲ ਕਰ। ਬਾਈ ਨੰਬਰ ਦਾ ਹੀ ਕਰਦੇ ਛਿੰਦੇ ਬਾਈ।
ਅਠਾਨਵੇਂ ਪੰਜ ਅਠਵੰਜਾ।
ਜੀ।
ਅਠਾਨਵੇਂ ਪੰਜ ਅਠਵੰਜਾ ਪਚਾਨਵੇਂ ਤਿੰਨ ਪਚਵੰਜਾ।
ਅਠਾਨਵੇਂ ਪੰਜ ਅਠਵੰਜਾ ਪਚਾਨਵੇਂ ਤਿੰਨ ਪਚਵੰਜਾ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਪਚਵੰਜਾ ਜੀ। ਹਾਂਜੀ।
ਪਿੰਡ ਆ ਜੈਮਨ ਵਾਲਾ, ਜੈਮਨ ਵਾਲੇ ਤੋਂ ਜਿਹੜੀ ਸੜਕ ਜਾਂਦੀ ਆ ਗੱਜਣ ਵਾਲੇ ਨੂੰ, ਉਸ ਸੜਕ ਦੇ ਉੱਤੇ ਬਾਈ ਸਿੱਧਾ ਤੁਹਾਨੂੰ ਦੱਸ ਐਡਰੈਸ ਦੱਸ ਦਿੰਦਾ, ਛਿੰਦੇ ਸੀਟ ਕਵਰ ਵਾਲੇ ਦੇ ਘਰੇ ਜਾਣਾ ਕਿ ਪੁੱਛ ਲਿਆ ਜੇ ਤੇ ਬਾਈ ਹੁਣੀ ਤੁਹਾਨੂੰ ਘਰੇ ਭੇਜ ਦੇਣਗੇ। ਬਹੁਤ ਵੱਡਾ ਨਾਮ ਆ ਬਾਈ ਦਾ ਸੀਟ ਕਵਰ ਦੇ ਵਿੱਚ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।